ਲੰਮੇ ਪਈ ਭੈਣ ਜੀ?
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਜੀ?
ਹਾਂਜੀ, ਠੀਕ ਠਾਕ, ਵਧੀਆ। ਤੁਸੀਂ ਸੁਣਾਓ?
ਹਾਂ ਠੀਕ, ਹੋਰ?
ਸ਼ੁਕਰ ਸਾਡੇ ਘਰ ਦਾ ਵੀ ਚੇਤਾ ਆਇਆ।
ਸਤਿ ਸ੍ਰੀ ਅਕਾਲ, ਕੀ ਹਾਲ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਸੁਣਾਓ ਕੀ ਹਾਲ ਚਾਲ ਆ?
ਹਾਂਜੀ ਵਧੀਆ।
ਵਧੀਆ, ਠੀਕ ਠਾਕ। ਤੂੰ ਪਰਿਵਾਰ ਦੀ ਸੁਣਾ।
ਹਾਂ ਠੀਕ ਠਾਕ ਵਧੀਆ, ਪਰਿਵਾਰ ਵੀ ਗਏ ਮੁੰਡੇ ਦੁਕਾਨ ਤੇ।
ਅੱਛਾ।
ਵੇਲੇ ਨਾਲ ਰੋਟੀ ਪਾਣੀ ਖਾ ਕੇ ਸੁਸਤੀ ਚੜ ਗਈ, ਲੰਮੇ ਵੀ ਪੈ ਗਏ ਜੇ।
ਦੇਣੀ ਇਸ ਤਰ੍ਹਾਂ ਦੇ ਕੱਚੇ ਜੇ।
ਆਹੋ, ਕੱਚੇ ਰੋਟੀ ਖਾ ਲਈਏ ਤੇ ਉਸੇ ਵੇਲੇ ਨੀਂਦ ਆਉਣ ਡੈ ਪੈਂਦੀ ਆ।
ਹਾਂ ਆਹੋ।
ਤੇ ਮੈਂ ਇਹਨੂੰ ਆਖਿਆ ਚੱਲ ਨੀ, ਕਹਿੰਦੀ ਰਹਿੰਦੀ ਆ ਭੈਣ ਤੇ ਹੋ ਆਈ ਉਹਦੇ ਵੱਲੋਂ ਘੜੀ।
ਸ਼ੁਕਰ ਜੇ ਪ੍ਰੀਤੀ ਦਾ ਵੀ ਜੀ ਕੀਤਾ ਤੇ ਰਾਹ ਮਿਲਿਆ ਇਹਨੂੰ। ਗੁਰਦਾਸ ਨੀ ਆਇਆ?
ਏਦਾਂ ਹੀ ਬਸ। ਨਹੀਂ, ਉਹਨਾਂ ਨੇ ਤੇ ਭੈਣ ਜੀ ਬਦਲੀ ਬੜੀ ਦੂਰ ਹੋ ਗਈ ਆ, ਦਸ ਦਿਨ ਹੋ ਗਏ ਆ।
ਅੱਛਾ, ਫਿਰ ਡਿਊਟੀ 'ਚ ਹੋਈ ਤੇ।
ਆਹੋ। ਹਾਂਜੀ ਹਾਂਜੀ।
ਹੋਰ ਸੁਣਾਓ ਤੁਸੀਂ?
ਹੋਰ ਬਸ ਠੀਕ ਵਧੀਆ, ਵਧਾਈ ਹੋਵੇ ਤੁਹਾਨੂੰ।
ਤੁਸੀਂ ਵਧੋ ਤੇ ਵਧਾਈ ਕਾਹਦੀ?
ਸੁੱਖ ਦਾ ਵਿਆਹ ਪੱਕਾ ਕਰ ਲਿਆ।
ਸ਼ੁਕਰ ਆ, ਸ਼ੁਕਰ ਕੀਤਾ ਤੇ।
ਆਹੋ, ਤੇ ਮੈਂ ਕਿਹਾ ਦੱਸ ਆਵਾਂ ਤਾਈ ਨੂੰ, ਮੁੜ ਕੇ ਗੁੱਸਾ ਕਰੂਗੀ।
ਚਲੋ ਤੁਸੀਂ ਸਾਰੇ ਕੰਮ ਕਰਕੇ ਹੀ ਦੱਸਦੇ ਹੁੰਦੇ ਜੇ ਤੇ।
ਹਾਂ। ਨਹੀਂ ਭੈਣ ਜੀ, ਉਹਦੀ ਮਾਂ ਨੇ ਫੋਨ ਕੀਤਾ ਸੀ ਵੀ ਭੈਣ ਜੀ ਮੈਂ ਢਿੱਲੀ ਮੱਠੀ ਰਹਿੰਦੀ ਆ ਤੇ ਵਿਆਹ ਇਹਦਾ ਪਿਓ ਕੁੜੀ ਦਾ ਬਾਹਰ ਆ ਨਾ, ਤੇ ਆਂਦੀ ਉਹਨੇ ਤੇ ਦੋ ਸਾਲ ਅਜੇ ਆਉਣਾ ਨਹੀਂ ਕਿਉਂਕਿ ਉਹਦਾ ਵਾਹਾਂ ਵਰਕ ਪਰਮਿਟ ਘਰੇ ਲੱਗਾ, ਕਿੱਦਾਂ ਕੀ ਹਿਸਾਬ ਕਿਤਾਬ।
ਹਾਂ। ਅੱਛਾ।
ਤੇ ਮੈਂ ਨਹੀਂ ਆ ਕੁੜੀ ਦਾ ਵਿਆਹ ਕਰ ਲਈਏ। ਮੈਂ ਤਾਂ ਆਪ ਹੈਰਾਨ ਜੀ ਰਹਿ ਕੇ ਆਈ ਤੇ ਆਪ ਛੇ ਪੰਜੇ ਜਿਹੇ ਪੈ ਗਏ ਵੀ ਅਸੀਂ ਤਾਂ ਆਖਿਆ ਚਲੋ ਛੇ ਸਾਲ ਨਹੀਂ ਛੇ ਮਹੀਨੇ ਤਾਂ ਕੱਢਾਂਗੇ।
ਚੱਲ ਕੁਲਵਿੰਦਰ, ਇੱਕ ਗੱਲੋਂ ਹੈਗਾ ਏ, ਜਿਹੜਾ ਕੰਮ ਹੋ ਜੇ ਉਹ ਚੰਗਾ ਵਧੀਆ।
ਉਹੋ ਹੀ ਫੇਰ ਮੁੜ ਕੇ ਮੈਂ ਫਿਰ ਆਖਿਆ, ਮੈਂ ਸਲਾਹ ਕਰਕੇ ਦੱਸਾਂਗੇ, ਤੇ ਉਹਨੇ ਫੇਰ ਕੱਟਣ ਲੱਗੀ ਨੇ ਕਹਿਤਾ ਨਹੀਂ ਭੈਣ ਜੀ ਹੁਣ ਤੁਸੀਂ ਸਾਨੂੰ ਤਰੀਕ ਹੀ ਮਿੱਥ ਕੇ ਦੱਸੋ।
ਆਹੋ। ਵੇਖ ਲਈ ਫਿਰ।
ਮਿੱਥ ਲਈ ਤਰੀਕ, ਫਿਰ ਇਹਦੇ ਪਿਓ ਨੂੰ ਲਾਇਆ ਫੋਨ, ਗੱਲਬਾਤ ਕੀਤੀ, ਸੁੱਖ ਨਾਲ ਕੀਤੀ, ਪੁੱਛਿਆ ਤੇ ਪਿਓ ਇਹਦਾ ਆਂਦਾ ਫਿਰ ਵੀ ਦੋ ਕੁ ਦਿਨ ਦਾ ਚਾਂਸ ਬਣਦਾ ਜੇ, ਜੇ ਉਹ ਵੀ ਪੱਕਾ ਨਹੀਂ, ਜੇ ਮੈਂ ਆ ਗਿਆ ਤੇ ਤਿਆਰੀਆਂ ਕਰੋ ਤੁਸੀਂ।
ਅੱਛਾ।
ਚੌਦਾਂ ਦਸੰਬਰ ਦਾ ਵਿਆਹ ਪੱਕਾ ਕਰ ਲਿਆ, ਵਧਾਈ ਹੋਵੇ ਭਰਜਾਈ ਨੂੰ।
ਤੁਹਾਨੂੰ ਵੀ ਚਾਚੀ ਜੀ ਵਧਾਈਆਂ। ਤੁਸੀਂ ਵੈਸੇ ਸਾਰੇ ਕੰਮ ਕਰਕੇ ਹੀ ਦੱਸਦੇ ਜੀ ਚਾਚੀ।
ਆਹੋ, ਅਜੇ ਪੱਕਾ ਹੀ ਕੀਤਾ, ਅੱਜ ਹੀ ਉਹਦੀ ਮਾਂ ਨੂੰ ਫੋਨ ਕਰਕੇ ਆ ਵੇਖ ਲੈ ਨੰਬਰ ਉਹਦੀ, ਤੇ ਕੱਲ ਉਹਦਾ ਫੋਨ ਆਇਆ ਤੇ ਰਾਤ ਨਿਆਣੇ ਆਏ ਤੇ ਵੀ ਕਿ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਦੇ ਪਿਓ ਨੂੰ ਲਾਇਆ, ਉਹਦੇ ਨਾਲ ਸਲਾਹ ਮਸ਼ਵਰਾ ਕਰਕੇ ਤੇ ਹੁਣ ਉਹਨਾਂ ਨੂੰ ਤੋਰ ਕੇ ਦੁਕਾਨ ਤੇ ਦੋਵਾਂ ਨੂੰ, ਤੇ ਮਗਰੋਂ ਉਹਦੀ ਮਾਂ ਨੂੰ ਦੱਸ ਕੇ ਆਈ ਆ, ਉਹਨੂੰ ਦੱਸਦਿਆਂ ਸਾਰੇ ਇੱਧਰ ਆ ਗਏ ਆ।
ਰਾਤੀ ਫੋਨ ਲਾਇਆ ਉਹਨੇ, ਮੈਨੂੰ ਦੱਸਤਾ।
ਆ ਪ੍ਰੀਤੀ ਫਿਰ ਰਹੂਗੀ, ਵਿਆਹ ਵੇਖ ਕੇ ਜਾਊਗੀ ਨਾ।
ਕੋਈ ਕੰਮ ਨਹੀਂ ਕੀਤਾ। ਪ੍ਰੀਤੀ ਹੁਣ ਵਿਆਹ ਵੇਖ ਕੇ ਜਾਊ।
ਵਿਆਹ ਵਿਆਹ ਮਾਸੀ ਨੇ ਹੁਣ ਸ਼ਾਪਿੰਗ ਨਹੀਂ ਕਰਨੀ?
ਆਹੋ, ਤੇ ਮੈਂ ਕਿਹਾ ਦੱਸ ਆਵਾਂ ਹੁਣ ਤਾਈ ਵੀ ਤੇ ਭਰਜਾਈ ਵੀ ਸਵਾਵੇਂ।
ਮਹੀਨਾ ਹੋ ਗਿਆ ਕਿ ਨਹੀਂ ਤੈਨੂੰ ਆਈ ਨੂੰ?
ਕੱਲ ਨੂੰ ਬਾਈ ਦਿਨ ਹੋਣੇ ਆ।
ਹਾਂਜੀ, ਮਹੀਨਾ ਹੋ ਹੋ ਹੀ ਜਾਣਾ ਮਹੀਨਾ।
ਨਹੀਂ, ਕੱਲ ਨੂੰ ਬਾਈ ਦਿਨ ਹੋਣੇ ਆ।
ਉਦਣ ਦੀ ਨੀ ਮੰਮੀ ਬੜੀ ਪ੍ਰੀਤੀ ਇੱਧਰ।
ਆਹੋ
ਫਿਰ ਹੁਣ ਆਪਣੇ ਦਾ ਵਿਆਹ ਕਮਾਉਣ ਡਈ ਤੇ ਕੀ ਵੜਨਾ ਸੀ।
ਆਹੋ, ਪ੍ਰੀਤੀ ਦਾ ਪੈੜਾ ਹੀ ਏਦਾਂ ਦਾ ਨਿਕਲਿਆ, ਆਉਂਦੀ ਨੇ ਭਣੇਵਾ ਮੰਗ ਲਿਆ ਤੇ ਹੁਣ ਮੈਂ ਜੇ ਤੂੰ ਮੰਗ ਲਿਆ ਆਉਂਦਿਆਂ ਤੇ ਹੁਣ ਵਿਆਹ ਕਰਕੇ ਹੀ ਤੈਨੂੰ ਘੱਲਾਂਗੇ, ਪਹਿਲਾਂ ਨੀ ਘੱਲਦੇ।
ਮੁੰਡਾ ਮੰਗਦਾ ਮੈਂ। ਵਿਆਹ ਹਾਂ ਨਹੀਂ ਮਾਸੀ, ਹੁਣ ਪਕੌੜੇ ਖਾ ਕੇ ਜਾਇਓ।
ਨੌ ਦੀਆਂ ਨੌ ਦੀਆਂ ਪੱਕੀਆਂ।
ਆਹੋ, ਪੱਕੀਆਂ ਚਾਰ ਦਿਨ ਖਾ ਜਾ
ਹਾਂ।
ਆਹੋ, ਨਾਲੇ ਪਤਾ ਲੱਗੇ।
ਤੇ ਲੱਗੇ। ਤੇ ਇਹਨੂੰ ਆਖਣ ਡਈ ਸੀ ਮੈਂ ਕਿਹਾ ਤੂੰ ਵੀ ਰਾਤ ਨੂੰ ਲਾ ਸੋਨੂ ਨੂੰ ਫੋਨ, ਉਹਨੂੰ ਪੁੱਛ ਵੀ ਉਹਦਾ ਕਿੱਦਾਂ ਛੁੱਟੀ ਛਾਟੀ ਦਾ। ਤੇ ਉਹ ਗੱਲ ਘਰੇ ਨੌਕਰੀਆਂ ਵਾਲਿਆਂ ਦਾ ਤੇ ਨੌਕਰੀ ਕਿਤੇ ਨਾ ਖਰਾ ਕੀ, ਘਰੇ ਬੁੱਢੀਆਂ ਨੇ ਹੀ ਸਾਰੇ ਕੰਮ ਕਰਨੇ ਪੈਣੇ ਮੈਨੂੰ ਤਾਂ ਲੱਗਦਾ।
ਨੌਕਰੀਆਂ ਵਾਲਿਆਂ ਨੂੰ ਕਿੱਥੇ ਛੁੱਟੀਆਂ ਮਿਲਦੀਆਂ।
ਤੇ ਹਾਂ, ਤੇ ਫਿਰ ਜਦੋਂ ਇਹ ਟਾਈਮ ਦੇ ਟਾਈਮ ਕਰਨੀ।
ਤੇ ਮੈਂ ਤਾਂ ਕਿਹਾ ਸੁੱਖ ਨੂੰ ਆਖਣ ਡਈ ਹਾਂ, ਮੈਂ ਸੁੱਖ ਉਹ ਗੱਲ ਬਣ ਗਈ ਮਾਵਾਂ ਧੀਆਂ ਮੇਲਣਾ ਤੇ ਪਿਓ ਪੁੱਤ ਜਾਨੀ। ਤੇ ਮੈਂ ਕਿਹਾ ਤੁਸੀਂ ਭਰਾ ਭਰਾ ਜਾਨੀ ਹੋਣਾ ਵਾ, ਤੇ ਤੂੰ ਵੀ ਕਰ ਲਵੀਂ ਫੋਨ ਜੱਗੇ ਨੂੰ ਜੇ ਮਿਲ ਜੇ ਛੁੱਟੀ ਤੇ।
ਚਲੋ ਚਾਚੀ ਜੀ, ਕਰਕੇ ਵੇਖ ਲਾਂਗੇ, ਪਰ ਏਡੀ ਜਲਦੀ ਛੁੱਟੀ ਕਿੱਥੇ ਮਿਲਣੀ।
ਆਹੋ, ਸਾਰੇ ਇਹੋ ਗੱਲ ਕਹੀ ਜਾਂਦੇ ਆਪਾਂ ਬੁੱਢੀਆਂ ਬੁੱਢੀਆਂ ਹੀ ਵਿਆਹੁਣ ਜਾਵਾਂਗੇ ਮੁੰਡਾ।
ਨਵਾਂ ਸਾਲ ਆਇਆ ਵਾ ਨਾ,
ਆਹੋ
ਸਾਲ ਆਇਆ।
ਨਵੇਂ ਸਾਲ ਦਾ ਕਰਕੇ ਛੁੱਟੀਆਂ ਘੱਟ ਦਿੰਦੇ ਆ।
ਆਹੋ, ਛੁੱਟੀਆਂ ਤੇ ਸਰਕਾਰੀ ਨੌਕਰੀ ਵਾਲਿਆਂ ਦਾ ਚੱਲ ਮੰਨਿਆ।
ਹਾਂਜੀ। ਤੇ ਉਹ ਵੀ ਪਰਦੇਸਾਂ 'ਚ ਬੈਠੇ ਆ, ਫਿਰ ਕੀ।
ਆਹੋ, ਇਹੋ ਹੀ ਗੱਲ ਆ ਨਾ। ਤੇ ਕਰਨਾ ਤੇ ਫਿਰ ਮੈਂ ਵੀ ਸੋਚਿਆ, ਮੈਂ ਕਿਹਾ ਕਰਨਾ ਤੇ ਹੈਗਾ ਹੀ ਆ, ਤੇ ਕਿਉਂ ਨਾ।
ਹਾਂਜੀ, ਨਹੀਂ ਚਲੋ ਬਹੁਤ ਖੁਸ਼ੀ ਆ, ਵਧੀਆ ਵਾ।
ਆਹੋ, ਤੇ ਆਹੋ।
ਚੱਲ ਨਾਲੇ ਠੰਡ ਤੋਂ ਪਹਿਲਾਂ ਪਹਿਲਾਂ ਧੁੰਦਾਂ ਤੋਂ।
ਪਹਿਲਾਂ ਵੀ ਫੋਨ ਲਾਇਆ ਭੈਣ ਜੀ ਛੇਤੀ ਵੀ ਅਸੀਂ ਕਰ ਲੈਣਾ ਵਿਆਹ, ਤੇ ਜੇ ਅੱਜ ਉਹਦੇ ਪਿਓ ਨੇ ਤਾਂ ਰਾਤੀ ਤਰੀਕ ਦੱਸਤੀ ਤੇ ਮੈਂ ਸਵੇਰੇ ਹੁਣ ਫੋਨ ਲਾ ਕੇ ਆਈ, ਹੁਣ ਆਂਦੇ ਏਡੀ ਛੇਤੀ। ਮੈਂ ਕਿਹਾ ਕਿ ਆਪੇ ਤੁਸੀਂ ਫੋਨ ਲਾਇਆ ਵੀ ਭੈਣ ਜੀ ਛੇਤੀ ਵਿਆਹ ਕਰਨਾ, ਤਾਂ ਅਸੀਂ ਵੀ ਹੁਣ ਆਪਣਾ ਸੋਚ ਕੇ ਕੁਛ ਦੱਸਣਾ ਹੀ ਤੈਨੂੰ, ਜਿੱਦਾਂ ਫਿਰ ਸਾਨੂੰ ਸਹੀ ਲੱਗਾ ਉਹ ਤਰੀਕ ਅਸੀਂ ਦੱਸਤੀ ਆ।
ਹਾਂਜੀ। ਤੇ ਹੋਰ। ਚਲੋ।
ਸਭ ਕੁਛ ਤਾਂ ਰੈਡੀਮੇਡ ਮਿਲ ਜਾਂਦਾ ਝੱਟ, ਪੈਸੇ
ਹਾਂ,
ਨਹੀਂ ਉਹ ਤੇ ਚਾਚੀ ਜੀ ਅੱਜ ਕੱਲ ਸਾਰਾ ਕੁਛ।
ਹੋਣੇ ਚਾਹੀਦੇ ਕੋਲ, ਝੱਟ ਚੀਜ਼ ਲੈ ਆਈਦੀ ਆ। ਹਾਂ, ਤੇ ਕਿਸੇ ਦਿਨ ਫਿਰ ਹੋ ਜਾਓ ਤਿਆਰ, ਆਪਾਂ ਕੱਪੜੇ ਕੁਪੜੇ ਬਣਾ ਲਿਆਈਏ।
ਚਲੋ ਕੋਈ ਗੱਲ ਨਹੀਂ, ਚੱਲ ਜਾ।
ਆਹੋ ਆਹੋ, ਕੱਪੜੇ ਬਣਾ ਲਿਆਵਾਂਗੇ।
ਚੱਲ ਜਾਂਗੇ, ਲੈ ਆਇਓ। ਸਰਬਜੀਤ ਨੂੰ ਲੈ ਜਾ, ਮੈਨੂੰ ਕਿਹੜਾ ਪਤਾ ਲੱਗਣਾ।
ਆਹੋ, ਚੱਲ ਸਰਬਜੀਤ ਹੀ ਚੱਲ ਜੇ
ਹਾਂ
ਆਹੋ।
ਤੇ ਕਿਸੇ ਵੇਲੇ ਜਾ ਆਈਏ। ਅੱਜ ਸੋਮਵਾਰ, ਪਰਸੋਂ ਬੁੱਧਵਾਰ ਬਣਾ ਲਿਆਈਏ ਕੱਪੜੇ, ਹਨਾ।
ਹਾਂਜੀ। ਕੋਈ ਨੀ, ਚੱਲ ਜਾਵਾਂ, ਕੋਈ ਗੱਲ ਨੀ।
ਆਹੋ, ਤੇ ਮੈਂ ਤਾਂ ਕਿਹਾ ਨਹੀਂ ਇਹਦਾ ਅੰਜਲੀ ਕਾਲਾ ਝੱਟ ਪੱਟ ਹੀ ਸਾਰਾ ਕੁਛ ਹੋ ਹੀ ਜਾਂਦਾ।
ਹਾਂਜੀ। ਚਲੋ ਸਗੋਂ ਵਧੀਆ ਤੇ ਵਿਆਹ ਵੇਖਾਂ ਨਾ।
ਆਹੋ, ਤੇ ਲੈ ਤੂੰ ਵੀ ਮੈਂ ਨੌ ਦੀਆਂ ਪੱਕੀਆਂ ਖਾ ਲਾ।
ਆਹੋ, ਖਾਊਗੀ ਤਾਂ ਮਹੀਨਾ ਹੋ ਗਿਆ, ਹੋਰ ਦਸ ਦਿਨ ਲਾ ਜਾਊਗੀ।
ਆਹੋ, ਲੈ ਜਾਓ।
ਨਹੀਂ, ਹੁਣ ਤੇ ਮਹੀਨਾ ਹੋਰ ਰੱਖੋ ਤੇ।
ਹਾਂ,
ਆਹੋ।
ਹੋਰ ਆ ਜਾਂਦਾ ਫੋਨ ਜੱਗੇ ਦਾ?
ਹਾਂਜੀ ਚਾਚੀ ਜੀ, ਆ ਜਾਂਦਾ।
ਅੱਛਾ, ਠੀਕ ਆ।
ਜਾ ਸਰਬਜੀਤ, ਚਾਹ ਲਿਆ ਤਾਈ ਹੁਣਾਂ ਵਾਸਤੇ, ਚਾਚੀ ਨਾਲ ਤੇ।
ਨਹੀਂ, ਚਾਹ ਤੇ
ਲਿਆਈ ਮੈਂ ਚਾਹ ਬਣਾ ਕੇ। ਬਹਿ ਚਾਚੀ, ਮੈਂ ਲਿਆਈ।
ਚਾਹ ਨੂੰ ਤੇ ਅਜੇ ਜੀ ਨਹੀਂ ਕਰਦਾ ਏਡਾ, ਰੋਟੀ ਪਾਣੀ ਖਾਧਾ ਵਾ।
ਚੱਲ ਅੱਛਾ, ਫਿਰ ਕੀ ਹੋਇਆ, ਸਾਨੂੰ ਇੰਨਾ ਹੀ ਬੜਾ ਚਾਅ, ਤੁਸੀਂ ਆਈਆਂ ਜੋ ਭੈਣਾਂ ਭੈਣਾਂ।
ਏਦਾਂ ਹੀ ਬਸ ਰੋਟੀ ਰਾਟੀ ਖਾ ਲਈਏ ਤੇ ਮੁੜ ਕੇ।
ਕਿਤੇ ਸਾਡੇ ਘਰ ਵੀ ਫੇਰਾ ਪਾਇਆ।
ਆਹੋ, ਭੱਗਾਂ ਵਾਲਾ, ਸਹੀ ਗੱਲ ਆ।
ਸੁੱਖ ਦਾ ਵਿਆਹ ਹੀ ਕਰਮਾਂ ਭਾਗਾਂ ਵਾਲਾ ਸਹੀ। ਆਹੋ।
ਉਹ ਮੈਂ ਲੰਮੇ ਪੈ ਜਾਂਦੀ ਰੋਟੀ ਰਾਟੀ ਖਾ ਕੇ, ਤੇ ਇਹ ਵੀ ਮੁੜ ਕੇ ਵਿਚਾਰੀ ਪੈ ਜਾਂਦੀ ਵੀ ਹੁਣ ਭੈਣ ਪੈ ਗਈ ਆ ਤੇ ਮੈਂ ਇਹਨੂੰ ਕੀ ਆਖਾਂ, ਕੀ ਕਰਨਾ ਵੀ ਕੀ ਵਿਹਲਿਆਂ ਨੇ।
ਤੇ ਕੀ ਕਰਨਾ ਵਿਹਲਿਆਂ ਨੂੰ। ਆਹੋ।
ਹਾਂ, ਮੁੜ ਕੇ ਜੋ ਸਵੇਰੇ ਦਸ ਵਜੇ ਵਿਹਲੇ ਹੋ ਜਾਈਦਾ, ਦੋ ਕੁ ਵਜੇ ਆਉਂਦੇ ਆ ਕਈ ਵਾਰੀ, ਰੋਜ਼ ਨਹੀਂ। ਜਿਹੜਾ ਨਾ ਰੋਟੀ ਖਾ ਕੇ ਜਾਵੇ ਫਿਰ ਰੋਟੀ ਖਾ ਜਾਂਦਾ, ਤੇ ਦੂਜਾ ਤੇ ਕਾਲਜ ਤੋਂ ਛੁੱਟੀਆਂ ਮਾਰੀਆਂ, ਦੋ ਕੁ ਦਿਨ ਹੋਏ ਹੁਣ ਦੁਕਾਨ ਤੇ ਜਾਂਦਾ ਚੱਬਦਾ ਉਹ।
ਸ਼ਬਦ। ਚੱਲ ਫਿਰ ਉਹਦਾ ਸਕੂਲ ਦਾ ਵੀ ਆ ਨਾ, ਫਿਰ ਇਸ ਤਰ੍ਹਾਂ ਹੀ ਆ ਰਲ ਮਿਲ ਕੇ ਚੱਲ।
ਆਹੋ ਹੀ ਨਾ। ਆਹੋ, ਦੁਕਾਨ ਤੇ ਭੈਣ ਜੀ ਉਹ ਖੁਸ਼ ਹੀ ਹੋ ਸਗੋਂ। ਸੁੱਖ ਦੱਸਦਾ ਮੈਨੂੰ।
ਚੱਲ ਵਧੀਆ ਤੇ।
ਤੇ ਮੈਂ ਕਿਹਾ ਔਖੇ ਸੌਖੇ ਦੇ ਆ ਪੇਪਰ ਦਵਾ ਲਓ ਤੇ ਢਾਹ ਲੈਨੇ ਆ, ਫਿਰ ਤੇਰੇ ਨਾਲ ਹੀ ਕੰਮ ਕਾਰ ਕਰ ਲੈਂਦਾ।
ਚੱਲ ਜੇ ਕੰਮ ਵਧੀਆ ਚੱਲਦਾ ਤੇ ਫਿਰ।
ਆਹੋ, ਕੰਮ ਤੇ ਸੁੱਖ ਨਾਲ ਵਧੀਆ ਹੀ ਆ। ਉਹ ਨੀ ਉਹਦਾ ਨੀ ਪੜ੍ਹਨ ਚ ਮਨ ਨੀ ਹੈਗਾ, ਸਾਨੂੰ ਖਰਾਬ ਕਰਦਾ।
ਉਹ ਕਹਿੰਦਾ ਮੈਂ ਨਹੀਂ ਪੜ੍ਹਨਾ।
ਆਹੋ, ਉਹਨੇ ਮੂੰਹੋਂ ਕਹਿਤਾ ਵੀ ਮੇਰਾ ਪੜ੍ਹਨ ਨੂੰ ਜੀ ਨੀ ਕਰਦਾ।
ਤੇ ਜਿਹੜਾ ਮੁੰਡਾ ਰੱਖਿਆ ਜੋ?
ਉਹ ਤੇ ਹੈਗਾ ਹੀ ਹੈਗਾ, ਉਹਨੂੰ ਤੇ ਨਾਲ ਹੀ ਰੱਖਾਂਗੇ।
ਅੱਛਾ।
ਦੁਕਾਨ ਤੇ ਤੇ ਦੋ ਜਾਣੇ ਆ ਮੁੰਡੇ। ਦੁਕਾਨ ਤੇ ਸੁੱਖ ਨਾਲ ਜਿੱਦਾਂ ਹੁਣ ਸੀਜ਼ਨ ਆ, ਜਿੰਨੇ ਜਾਣੇ ਹੋਣ ਉਹਨੇ ਥੋੜੇ ਆ।
ਆਹੋ, ਤੇ ਚੱਲ ਸੀਜ਼ਨ ਦੇ ਹਿਸਾਬ ਨਾਲ ਹੀ ਆ।
ਆਹੋ, ਹਾਂ। ਆਪਾਂ ਜ਼ਿਆਦਾ ਨੀ ਖਲਾਰਾ ਪਾਉਣਾ, ਆਪਾਂ ਘਰ ਦੇ ਘਰ ਦੇ ਮੈਂਬਰ ਜਾਵਾਂਗੇ।
ਅੱਛਾ।
ਕਿਉਂਕਿ ਪਿਓ ਕੁੜੀ ਦਾ ਵੀ ਬਾਹਰ ਆ, ਉਹ ਵੀ ਇਕੱਲੀ ਘਰ ਹੀ ਆ, ਹਨਾ।
ਆਹ ਤਾਂ ਉਹਨੇ ਫਿਰ ਕੱਲੀ ਨੇ ਵਿਚਾਰੀ ਨੇ ਗਾੜੀ ਲਾ ਕੇ ਕਰਨਾ।
ਤਾਂ ਆਪਾਂ ਵੀ ਤੈਨੂੰ ਪਤਾ ਮੁੰਡੇ ਵੀ, ਮੁੰਡਾ ਵੀ ਕਾਰੋਬਾਰ ਵਾਲਾ ਕਰਦੇ ਆ, ਉਹ ਹੀ ਨਾ।
ਆਹੋ, ਨਾਲੇ ਹੁਣ ਲੋਕੀ ਚੁੰਨੀ ਚੜਾਵਾ ਹੀ ਕਰਦੇ ਆ। ਆਹੋ।
ਹਾਂ, ਥੋੜਾ ਜਿਹਾ ਹੀ ਆਪਾਂ ਹਿਸਾਬ ਨਾਲ ਕਰਕੇ ਤੇ ਨਾਲੇ ਜਦੋਂ ਉਹਨਾਂ ਜਲਦੀ ਛੇਤੀ ਪਾਤੀ ਆ ਤੇ ਫਿਰ ਏਡੀ ਛੇਤੀ ਹੁਣ ਇੰਨੇ ਖਲਾਰੇ ਥੋੜੀ ਪੈਂਦੇ ਆ।
ਚੱਲ ਕੋਈ ਨੀ, ਜਿਸ ਤਰ੍ਹਾਂ ਉਹ ਸਹਿਮਤੀ ਆ ਉਸ ਤਰ੍ਹਾਂ ਹੀ ਆ, ਤੁਸੀਂ ਨਾ ਵਾਧਾ ਕਰਿਓ।
ਮੈਂ ਆਹੋ ਓਦਾਂ ਹੀ ਠੀਕ ਆ। ਨਹੀਂ ਨਹੀਂ, ਅਸੀਂ ਨਹੀਂ ਕਰਨਾ।
ਆਹੋ।
ਤਾਈਓ ਤਾਂ ਮੈਂ ਜੇ ਉਹਨੇ ਫੋਨ ਕੀਤਾ, ਮੈਂ ਪਹਿਲਾਂ ਤਾਂ ਮੈਂ ਕਿਹਾ ਹੈ ਏਡੀ ਛੇਤੀ, ਫਿਰ ਮੈਂ ਵੀ ਸੋਚਿਆ, ਮੈਂ ਕਿਹਾ ਜੇ ਇਹ ਕਾਹਲੀ ਆ ਤੇ ਮੈਂ ਤੇ ਪਿਓ ਨੂੰ ਮੈਂ ਕਿਹਾ ਤੂੰ ਵੀ ਮਾਰ ਕਾਹਲੀ ਫਿਰ। ਤੇ ਉਹਨੇ ਪਹਿਲਾਂ ਹੀ ਇੱਕਦਮ ਹੀ ਚੌਦਾਂ ਦਸੰਬਰ ਕਹਿਤੀ। ਮੈਂ ਚੱਲ ਇਹ ਵੀ ਠੀਕ ਆ।
ਸੱਚੀ ਨਹੀਂ ਸੁੱਖ ਕੁਲਿੰਦਰ ਕੁਰੇ ਫਿਰ ਕੀ ਪਾਉਣਾ ਵਹੁਟੀ ਨੂੰ ਗਹਿਣਾ?
ਗਹਿਣਾ ਤੇ ਭੈਣ ਜੀ ਅਜੇ ਕੋਈ ਸਲਾਹ ਨਹੀਂ ਕੀਤੀ। ਵੇਹਨੀ ਆ ਤੇ ਪਿਓ ਨਾਲ ਕਰਦੀ ਆ ਸਲਾਹ ਕੀ ਬਣਾਈਏ।
ਗਹਿਣਾ ਤੇਰੇ ਕੋਲ ਹੋਣਾ।
ਨਾ ਭੈਣ ਜੀ, ਗਹਿਣਾ ਕਿੱਥੇ ਆ? ਗਹਿਣਾ ਘਰ ਕਿੱਥੋਂ ਆ? ਗਹਿਣਾ ਬਣਾਉਣਾ ਹੀ ਪੈਣਾ। ਪੁੱਛਦੀ ਮੇਰਾ ਇਰਾਦਾ ਇਹਨੂੰ ਕਹਿੰਦੀ ਕਿੱਟੀ ਸੈੱਟ ਬਣਾ ਲੈਨੇ ਆ। ਚੱਲ ਫਿਰ ਪ੍ਰੀਤੀ, ਚੰਗਾ ਭੈਣ ਜੀ, ਚੱਲਦੇ ਆਂ।
ਚਲੋ ਚੰਗਾ ਦੀਦੀ।
ਚੰਗਾ।
ਚੰਗਾ।
ਜਿਹੜੀ ਸੁੱਖ ਦੀ ਮਾਂ ਹੈ ਨਾ ਸਰਬਜੀਤ, ਉਹਦਾ ਹੈਗਾ ਸੀ ਦੋ ਤਿੰਨ ਸੈੱਟ।
ਹਾਂਜੀ। ਚਾਚੀ ਤੇ ਮੰਮੀ ਸਾਫ਼ ਹੀ ਮੁੱਕਰ ਗਿਆ, ਕਹਿੰਦੇ ਕੋਈ ਵੀ ਨਹੀਂ, ਮੈਂ ਤੇ ਨਵਾਂ ਬਣਾਉਣਾ।
ਕਿਉਂ ਵਾਧੂ ਪਾਇਆ ਸੀ ਉਹਦੇ ਪੇਕਿਆਂ ਨੇ ਗਹਿਣਾ।
ਫਿਰ ਮਤਰੇਈ ਮਾਂ ਵਾਲ ਹੀ ਕਰਤੀ ਚਾਚੀ ਨੇ ਵੇਲਾ।
ਤੇ ਜਿਹੜਾ ਗੁਰਦਾਸ ਆ ਉਹਨੂੰ ਵੀ ਦੋਹਰੇ ਦੋਹਰੀਆਂ ਛਾਪਾਂ ਤੇ ਦੋਹਰੀਆਂ ਦੋਹਰੀਆਂ ਉਹਨੂੰ ਕੜੇ ਪਾਏ ਸੀ, ਉਹ ਸਾਰਾ ਹੀ ਦੱਬ ਗਈ ਹੋਈ ਫਿਰ।
ਤਾਂਹੀਓ ਤੇ ਮੰਮੀ ਦੋਵਾਂ ਭੈਣਾਂ ਨੇ ਚਾਚੇ ਜੀ ਤੋਂ ਮਗਰੋਂ ਹੀ ਵਿਆਹ ਰੱਖ ਲਿਆ, ਝੱਟ ਮੰਗਣੀ ਕਰ ਲਈ ਤੇ ਹੁਣ ਮਿੰਟੋ ਮਿੰਟੀ ਆਂਦੀਆਂ ਨੇ ਕਾਰਜ ਰਚਾ ਲੈਣਾ। ਤਾਂ ਚਾਚੀ ਜੀ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਹੀ ਚਾਚੀ ਨੇ ਸਾਰੇ ਕੰਮ ਕਰ ਲੈਣੇ। ਇਹੋ ਜਿਹੇ ਕੰਮਾਂ ਨੂੰ ਚਾਚੀ ਬਥੇਰੀ ਚਾਦਰ ਆ।
ਤੇ ਉਹ ਫਿਰ ਮਤਈ ਮਾਂ ਮਤਈ ਹੋਈ, ਜੇ ਉਹਦੀ ਆਪਦੀ ਸੱਸ ਫਿਰ ਹੁੰਦੀ ਜੀਂਦੀ ਤੇ ਫਿਰ ਆਪਦੀ ਨੂੰਹ ਨੂੰ ਉਹ ਗਹਿਣਾ ਉਹ ਨਾ ਪਾਉਂਦੀ ਸੈੱਟ।
ਤਾਂ ਤਾਂਹੀਓ ਤੇ ਛੋਟੇ ਜਿਹੇ ਸੈੱਟ ਤੇ ਡਿੱਗ ਪਈ ਚਾਚੀ।
ਆਹੋ, ਅੱਥਰੂ ਭੰਜਾਉਂਦੀ ਉਹ, ਉਹਨੇ ਸ਼ਬਦ ਦੇ ਵਹੁਟੀ ਵਾਸਤੇ ਸਾਰਾ ਗਹਿਣਾ ਰੱਖ ਲੈਣਾ ਏ, ਇਹਨੇ ਮਤਈਆਂ ਵਾਲੀ ਕਰਨੀ ਓ।
ਤਾਂਹੀਓ ਤੇ ਮੰਮੀ ਮੰਮੀ ਤਾਂਹੀਓ ਤੇ ਚਾਚੀ ਕਹਿੰਦੀ ਆ ਮੈਂ ਬੜਾ ਕਰਦੀ ਬੜਾ ਕਰਦੀ, ਪਰ ਨਹੀਂ ਉੱਤੋਂ ਉੱਤੋਂ ਹੀ ਕਰਦੀ ਸੁੱਖ ਨਾਲ, ਉਹ ਵਿਚਲੇ ਮਨੋਂ ਨਹੀਂ ਕਰਦੀ।
ਚੱਲ ਆਪਾਂ ਵਿਆਹ ਹੀ ਵੇਖਣਾ, ਛੱਡ ਖਹਿੜਾ ਆ, ਨਹੀਂ ਤੇ ਨਹੀਂ ਸਹੀ।
ਚੱਲ ਅੱਛਾ ਮੰਮੀ, ਆਪਾਂ ਤੇ ਵਿਆਹ ਵੇਖ ਕੇ ਘਰੇ ਆਏ ਨਾ, ਉਹਨੇ ਦੋ ਭੈਣਾਂ ਨੇ ਕਰਨਾ ਜੋ ਕੁਛ ਕਰਨਾ।
ਹਾਂ, ਪੈਸੇ ਉਹਨਾਂ ਤੇ ਹੀ ਲੱਗਣੇ, ਘਰੋਂ ਪਾ ਦਿੰਦੀ ਤੇ ਪੈਸੇ ਬਚ ਜਾਣੇ ਸੀ।
ਉਹਨੇ ਛੋਟੇ ਪੁੱਤ ਨੂੰ ਪਾਉਣਾ ਮੰਮੀ, ਇੱਥੋਂ ਤੇ ਮਤਰਈ ਮਾਂ ਗਿਣੀ ਜਾਂਦੀ ਆ।
ਆਹੋ। ਚਲੋ ਜਿਹੜਾ ਸੌਖਿਆ ਨਾ ਸਰਬਜੀਤ, ਇਹ ਭੋਲਾ ਹੀ ਵਿਚਾਰਾ।
ਚਾਚੇ ਨੂੰ ਵੀ ਭੋਲਾ ਹੀ ਸਮਝ ਕੇ ਉਹਨਾਂ ਠੱਗ ਲਿਆ ਤੇ ਸੁੱਖ ਨੂੰ ਵੀ। ਤੇ
ਇਹ ਇੱਕ ਇਹ ਜਿਹੜੀ ਆਣ ਕੇ ਬੈਠੀ ਨਾ ਇਹਦੀ ਭੈਣ, ਇਹ ਦੋਵੇਂ ਭੈਣਾਂ ਬਦਮਾਸ਼ਣੀਆਂ ਈ। ਇਹਨਾਂ ਨੇ ਪਤਾ ਕੀ ਕਰਨਾ, ਇਹਨਾਂ ਨੇ ਲੀੜਾ ਲੱਤਾ ਉਹ ਵੀ ਤਾਂ ਠਾਂ ਕਰਕੇ ਪੈ ਉਹਦੀ ਸੋ ਘਰੋਂ ਹੀ ਲਾਉਣੇ, ਸੁੱਖ ਦੀ ਮਾਂ ਦੇ ਹੀ ਲਾਉਣੇ ਆ ਉਹ ਜਿਹੜੇ ਲੀੜੇ ਪਏ ਆ ਨਾ।
ਮੰਮੀ ਉਹਨਾਂ ਘਰੋਂ ਹੀ ਲਾ ਲੈਣਾ ਸਾਰਾ।
ਤੇ ਇਹਨੇ ਉਹਨੂੰ ਗੁਰਦਾਸ ਨੂੰ ਆਖਣਾ ਆ ਵੀ ਬਣਾ ਕੇ ਲਿਆਈ, ਆ ਵੀ ਬਣਾ ਕੇ ਲਿਆਈ। ਇਹ ਤਾਂ ਬੜੀ ਆ ਨਖਾਫਣੀ ਹੂੰ ਚਾ ਜਿਹੜੀ ਤੇਰੀ ਚਾਚੀ ਆ।
ਮੰਮੀ ਮਤਰਈਆਂ ਇੱਥੋਂ ਮਤਰਈਆਂ ਗਿਣੀਆਂ ਜਾਂਦੀਆਂ।
ਚੱਲ ਅੱਛਾ ਕੋਈ ਨੀ ਗਾ, ਆਪਾਂ ਜਾਵਾਂਗੇ, ਆਪਾਂ ਵੇਖ ਕੇ ਆਵਾਂਗੇ, ਨਾਲੇ ਤਮਾਸ਼ਾ ਵੇਖ ਕੇ ਆਵਾਂਗੇ ਕਿ ਕੀ ਬਣਾਇਆ ਤੇ ਕੀ ਨਹੀਂ ਬਣਾਇਆ।
ਕੱਲ ਨੂੰ ਆਪਾਂ ਚੱਲਾਂਗੇ, ਭਲਾ ਪਤਾ ਲੈ ਕੇ ਆਵਾਂਗੇ ਚਾਚੀ ਕੀ ਕੀ ਹੁਣ ਪਾਉਣਾ ਫੇਰ।
ਆਹੋ, ਕੀ ਕੀ ਪਾਉਣਾ ਵਾ, ਪਰ ਸ਼ਿਲਤ ਜਿਹੀਆਂ ਹੀ ਬਣਾਉਣੀਆਂ ਉਹਨੇ, ਇੰਨਾ ਮਹਿੰਗਾ ਸੋਹਣਾ ਵਾ, ਹੁਣ ਨੀ ਬਣਾਉਂਦੀ।
ਆਹੋ ਪੁੱਛ ਕੇ। ਉਹ ਪਹਿਲਾਂ ਤੇ ਦੱਬ ਗਈ ਤੇ ਹੁਣ ਉਹਨੇ ਕੀ ਬਣਾਉਣਾ।
ਉਹਦੀ ਮਾਂ ਨੇ ਬੜਾ ਸੋਹਣਾ ਪਾਇਆ ਸੀ ਪਹਿਲੇ ਹੀ ਨੇ।
ਚੱਲ ਅੱਛਾ ਮੰਮੀ, ਆਪਾਂ ਤੇ ਵਿਆਹ ਵੇਖਣਾ।
ਹਾਂ,
ਜੀ ਸਾਨੂੰ ਵੀ ਵਿਆਹ ਤੇ ਕੱਪੜੇ ਬਣਾ ਕੇ ਦਊਗੀ?
ਨਾ ਨਾ ਬਣਾ ਕੇ ਦਊਗੀ ਉਹ, ਹੌਲਾ ਭਾਰ ਸਾਥ ਦੇ ਮੋਹਰੇ। ਤੇ ਤੂੰ ਪਤਾ ਕੀ ਕਰ, ਜਾ ਜਾ ਕੇ ਤੇ ਸਬਜ਼ੀ ਸੁਬਜ਼ੀ ਧਰ।
ਜੇ ਮੰਮੀ ਚੱਜ ਸਵਾਦ ਦਾ ਬਣਾ ਕੇ ਦਊਗੀ ਤੇ ਮੈਂ ਲੈਣਾ, ਨਹੀਂ ਤੇ ਮੈਂ ਵੀ ਨਹੀਂ ਲੈਣਾ।
ਤੂੰ ਜਾ ਹੁਣ ਕੰਮ ਕਰ ਆਪਣਾ।
ਮੰਮੀ ਅੱਜ ਤੁਸੀਂ ਇੱਥੇ ਬੈਠੇ ਹੋ?
ਆਹੋ, ਇੱਥੇ ਬੈਠੀ ਹਾਂ। ਉਹ ਤੇਰੇ ਮਾਮੇ ਦਾ ਫੋਨ ਆਇਆ ਸੀ ਤੇ ਗੱਲ ਕਰਨ ਡਈ ਹਾਂ।
ਹੂੰ। ਕੀ ਕਹਿੰਦੇ ਮਾਮਾ ਜੀ?
ਮਾਮਾ ਜੀ ਤੇ ਕੁਛ ਨਹੀਂ ਕਹਿੰਦੇ, ਮੈਂ ਹੀ ਕੀਤਾ ਸੀ ਫੋਨ।
ਹੂੰ।
ਮੈਂ ਮੈਂ ਉਹਨਾਂ ਨੂੰ ਦੱਸਦਾ ਵਿਆਹ ਦੀ ਤਰੀਕ ਕਰਤੀ ਆ ਪੱਕੀ।
ਹੂੰ।
ਚੌਦਾਂ ਦਸੰਬਰ ਉਹਨਾਂ ਨੇ ਕੱਢੀ ਆ ਵਿਆਹ ਦੀ ਤਰੀਕ।
ਠੀਕ, ਕਹਿੰਦੇ ਤਾਂ ਨਹੀਂ ਕੁਛ?
ਨਹੀਂ, ਉਹਨਾਂ ਨੇ ਤੇ ਨਹੀਂ ਕੁਛ ਕਿਹਾ। ਉਹਨਾਂ ਨੇ ਇਹੋ ਹੀ ਕਿਹਾ ਸੀ ਵੀ ਏਡੀ ਛੇਤੀ ਤੁਸੀਂ ਸੋਟਾ ਮਾਰਿਆ ਠਾ।
ਹੂੰ।
ਹਾਂ।
ਹੁਣ ਮੈਂ ਕਿਵੇਂ, ਤੁਸੀਂ ਇੰਨੀ ਛੇਤੀ ਕੀਤੀ, ਹੁਣ ਮੈਂ ਕਿਵੇਂ ਇੰਨੀ ਤਿਆਰੀ ਕਰੂੰਗੀ ਇੰਨੀ ਜਲਦੀ?
ਚੱਲ ਕੋਈ ਨੀ ਪੁੱਤ, ਐਵੇਂ ਟੈਨਸ਼ਨ ਨਾ ਲੈ, ਅੱਜ ਕੱਲ੍ਹ ਸਭ ਕੁਛ ਰੈਡੀਮੇਡ ਮਿਲਦਾ ਵਾ। ਕੋਈ ਨੀ।
ਚਲੋ ਠੀਕ ਹੈ ਮੰਮੀ, ਫਿਰ ਹੁਣ ਇੰਨੀ ਛੇਤੀ ਤੁਸੀਂ ਫਾਹ ਸੋਟਾ ਮਾਰਿਆ, ਹੁਣ ਕਾਹਲੀ ਕਾਹਲੀ ਸਾਰੇ ਕੰਮ ਕਰਨੇ ਪੈਣੇ ਆ।
ਕੋਈ ਨੀ, ਤੂੰ ਨਾ ਹੁਣ ਆਪਣੇ ਸਕੂਲੇ ਵੀ ਲਿਖ ਕੇ ਦੇ ਦੇ ਤੇ ਵੀ ਮੈਂ ਨੀ ਸਕੂਲੇ ਆਇਆ ਕਰਨਾ, ਤੇ ਨਾਲੇ ਆਪਣੀ ਲਿਸਟ ਬਣਾ ਲਾ ਜਿਹੜੀ ਸ਼ਾਪਿੰਗ ਕਰਨੀ ਆ, ਤੇ ਕੋਈ ਨੀ ਹੌਲੀ ਹੌਲੀ ਆਪਾਂ ਕਰੀ ਜਾਂਦੇ ਆ। ਚੱਲ ਕੋਈ ਨੀ ਪੁੱਤ, ਤੈਨੂੰ ਕਾਹਦੀ ਟੈਨਸ਼ਨ ਆ? ਕੋਈ ਨੀ, ਤੇਰੀਆਂ ਸਾਰੀਆਂ ਰੀਝਾਂ ਪੂਰੀਆਂ ਕਰੂੰ ਮੈਂ। ਕੋਈ ਨਾ, ਆਪਣੀ ਲਿਸਟ ਬਣਾ ਤੇ ਸੂਟ ਕੋਈ ਨੀ ਤੈਨੂੰ ਵਧੀਆ ਵਧੀਆ ਲੈ ਦਾਂਗੇ, ਜਿਹੜੇ ਤੇ ਹੱਥ ਰੱਖੇਂਗੀ ਉਹੀ ਤੈਨੂੰ ਲੈ ਕੇ ਦੇਵਾਂਗੇ। ਤੇ ਹੋਰ ਇੱਕ ਹਲਵਾਈ ਨੂੰ ਕਰ ਲੈਨੇ ਆ, ਉਹਦੇ ਨਾਲ ਸਾਈ ਪੱਕੀ ਕਰ ਲੈਨੇ ਆ, ਤੇ ਬਾਕੀ ਆਪੇ ਹੌਲੀ ਹੌਲੀ ਕੰਮ ਹੁੰਦਾ ਰਹੂਗਾ। ਕੋਈ ਗੱਲ ਨੀ, ਟੈਨਸ਼ਨ ਨਹੀਂ ਲੈਣੀ ਤੂੰ ਕਿਸੇ ਗੱਲ ਦੀ, ਸਾਰੀਆਂ ਰੀਝਾਂ ਤੇਰੀਆਂ ਪੂਰੀਆਂ ਕਰੂੰਗੇ ਆਪਾਂ।
ਹਮ। ਚਲੋ ਕੋਈ ਨੀ, ਹੁਣ ਤੁਸੀਂ ਟਾਈਮ ਤੇ ਥੋੜਾ ਹੀ ਥੋੜਾ ਪਾ ਲੈਂਦੇ ਨਾ ਆਪਾਂ ਥੋੜਾ ਜਿਹਾ, ਤੇ ਫਿਰ ਚੱਲ।
ਹਮ।
ਚੱਲ ਕੋਈ ਨੀ ਪੁੱਤ, ਤੂੰ ਟੈਨਸ਼ਨ ਨਾ ਲੈ। ਕੋਈ ਨੀ, ਵਾਹਿਗੁਰੂ ਨੇ ਆਪੇ ਸਾਰਾ ਕੁਝ ਵੇਖੀ ਸਵਾਰ ਦੇਣਾ। ਜਦੋਂ ਕਾਰਜ ਆਰੰਭੇ ਹੋਣ ਨਾ, ਫਿਰ ਵਾਹਿਗੁਰੂ ਆਪੇ ਸਹਾਈ ਹੁੰਦਾ ਹੈ। ਕੋਈ ਗੱਲ ਨਹੀਂ, ਜਾ ਤੂੰ ਆਪਣਾ ਚੇਂਜ ਕਰ ਜਾ ਕੇ।
ਠੀਕ।
ਹੂੰ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕਿੱਥੇ ਗਈ ਆ ਤੁਹਾਡੀ ਮਾਂ ਤੁਹਾਡੀ? ਫੋਨ ਚੁੱਕਣ ਦੀ।
ਓਏ ਉਹ ਗਏ ਆ, ਕੱਪੜੇ ਸੀਤੇ ਦਿੱ- ਦਿੱਤੇ ਨਾ ਸੀ ਨੇ, ਤੇ ਉਹ ਲੈਣ ਗਏ।
ਅੱਛਾ।
ਸ਼ਬਦ ਨੂੰ ਨਾਲ ਖੜਿਆ, ਮਾਸੀ ਵੀ ਨਾਲ ਗਈ, ਉਹ ਸ਼ਹਿਰ ਨੂੰ ਗਏ।
ਚੱਲ ਠੀਕ ਆ, ਮੈਂ ਦੱਸਣਾ ਸੀ ਵੀ ਛੁੱਟੀ ਹੋ ਗਈ ਆ, ਬਾਰਾਂ ਤਰੀਕ ਨੂੰ ਅਸੀਂ ਰਾਤ ਨੂੰ ਆ ਰਹੇ ਆ, ਪੰਜ ਸੱਤ ਜਣੇ ਅਸੀਂ ਹੈਗੇ ਆ ਇਕੱਠੇ ਹੀ।
ਅੱਛਾ, ਚਲੋ ਵਧੀਆ ਹੈ ਤੇ।
ਆਹੋ, ਤੇ ਮੈਂ ਮੈਂ ਕਿਹਾ ਦੱਸਣਾ ਸੀ, ਫੋਨ ਚੁੱਕਣੀ ਮਾਂ ਤੇਰੀ, ਤੇ ਮੈਂ ਚੱਲ ਤੈਨੂੰ ਲਾਤਾ ਫਿਰ ਮੈਂ।
ਚਲੋ ਵਧੀਆ ਵਧੀਆ, ਚਲੋ ਚੰਗਾ, ਆ ਜਾਓ।
ਹਾਂ ਹਾਂ, ਠੀਕ ਹੈ।
ਚਲੋ। ਚਲੋ।
ਚਲੋ, ਹਨੇਰਾ ਹੀ ਹੋ ਗਿਆ।
ਹੋਰ।
ਚਲੋ, ਮਾਸੀ ਨੇ ਸਮਾਨ ਫੜ ਲਿਆ ਸਾਰਾ? ਲੈ ਹਾਂ
ਹਾਂ।
ਥੱਕ ਜਾਈਦਾ।
ਹੋਰ ਕੀ।
ਹਾਂ, ਤੁਸੀਂ ਤਾਂ ਮੈਨੂੰ ਵੀ ਨਹੀਂ ਉਡੀਕਦੇ, ਗਾੜੀ ਗਾੜੀ ਭੱਜੇ ਜਾਂਦੇ ਵੀ ਪਤਾ ਉਹਦੇ ਕੋਲ ਤੁਰਿਆ ਨਹੀਂ ਜਾਂਦਾ। ਭਜਾ ਭਜਾ ਮਾਰ ਦਿੰਦੇ ਆ ਮੈਨੂੰ ਸ਼ਹਿਰ 'ਚ।
ਹਨੇਰਾ ਹੀ ਹੋ ਗਿਆ ਤੇ।
ਭੱਜਿਆ ਕਰੋ।
ਤੁਰਿਆ ਜਾਂਦਾ ਗੋਡਿਆਂ ਤੋਂ ਮੇਰੇ ਤੋਂ ਦੱਸ। ਲਾ ਸੁੱਖ ਨੂੰ ਫੋਨ, ਭਲਾ ਕਿੱਥੇ ਗਿਆ? ਬਿਜੀ ਹੁੰਦਾ।
ਹੂੰ, ਬਿਜੀ ਹੈ।
ਦੁਕਾਨ ਤੇ ਭਾਵੇਂ ਗਿਆ ਹੋਵੇ, ਉਹਨੂੰ ਮਿਲਣਾ ਸੀ ਹੈਪੀ ਨੂੰ ਕੋਈ, ਜਾਂ ਭਾਵੇਂ ਮਗਰੋਂ ਆਪਣੇ ਕੱਪੜੇ ਲੈਣ ਚਲ ਗਿਆ ਹੋਵੇ, ਪਰ ਉਹਨੇ ਗੱਡੀ ਤੋਂ ਬਿਨਾਂ ਜਾਣਾ ਨਹੀਂ।
ਆਹੋ। ਜਾਣਾ ਨੀ, ਨਾਲੇ ਉਹਨੇ ਮੈਨੂੰ, ਮੈਂ ਉਹਨੂੰ ਕਿਹਾ ਮੈਨੂੰ ਲੈ ਕੇ ਜਾ।
ਅੱਛਾ, ਤਾਂ ਤੂੰ ਫਿਰ ਸਵੇਰੇ ਦੋਵੇਂ ਨਾਲ ਤਿਆਰ ਹੋ ਜਾਂਦੇ, ਤੁਸੀਂ ਆਪਣੇ ਕੰਮ ਕਰ ਲੈਂਦੇ, ਇਹੋ ਕੰਮ ਕਰਦੇ ਰਹਿਣਾ।
ਆਹੋ, ਅਸੀਂ ਨਾਲ ਚੱਲ ਜਾਂਦਾ ਆਹੋ। ਹੁਣ ਤੂੰ ਉਹਦੇ ਨਾਲ ਜਾਏਗਾ, ਕਿੰਨਾ ਕੁ ਵੇਲਾ ਹੋਏ ਨਾ ਫਿਰ।
ਤਿੰਨ ਤੇ ਆਪਾਂ ਵਜਾ ਆਏ
ਕੋਈ ਨੀ ਆ, ਸਾਡੇ ਬੀਬੀਆਂ ਨੂੰ ਜ਼ਿਆਦਾ ਟਾਈਮ ਲੱਗ ਜਾਂਦਾ, ਬੰਦਿਆਂ ਨੂੰ।
ਆ। ਨਾ, ਬੀਬੀਆਂ ਨੂੰ ਤਾਂ ਕੋਈ ਟਾਈਮ ਨਹੀਂ ਲੱਗਦਾ।
ਹਾਂ, ਬੀਬੀਆਂ ਨੂੰ ਜ਼ਿਆਦਾ, ਅਸੀਂ ਤੇ ਉਸੇ ਵੇਲੇ ਖਰੀਦਾ ਖਰੀਦ ਕੇ ਆ ਗਏ ਆ।
ਆਹੋ, ਸਾਡੇ ਤਾਂ ਸ- ਸੀਨੇ ਦੇ ਤੇ ਹੀ ਫੜਨੇ ਸੀ ਤੇ ਜਾਂ ਉਹ ਸਮਾਨ ਫੜਨਾ ਸੀ, ਬਾਕੀ ਸਾਰਾ ਕੁਝ ਤਾਂ ਆਪਾਂ ਲਿਆਂਦਾ।
ਆਹੋ।
ਅਸੀਂ ਵੀ ਉਦੋਂ ਪੈਂਟ ਸ਼ਰਟਾਂ ਸੀਤੀਆਂ ਸਪਾਈਆਂ ਲੈਣੀਆਂ ਵਾ, ਪੈਂਟ ਕੋਟ ਸੀਨੇ ਦਿੱਤੇ।
ਤੁਹਾਨੂੰ ਪਸੰਦ ਨੀ ਛੇਤੀ ਆਉਂਦੇ ਹੁੰਦੇ।
ਚੱਲ ਵੇਖ ਉਹਨੂੰ ਵਾਲਾ ਕਿੱਥੇ ਬਿਜੀ ਆ, ਤਾਂ ਸਾਦੋ ਨੂੰ ਫਿਰ ਤੇ ਜਾ ਆਓ, ਛੇਤੀ ਕਰੋ। ਭਲਕੇ ਨਹੀਂ ਪੁੱਤ ਕਿਸੇ ਬੰਨੇ ਵੀ ਜਾਇਆ ਜਾਣਾ।
ਠੀਕ।
ਆਹੋ, ਚਲੋ।